ਗਨ ਕਲਚਰ ਨੂੰ ਖਤਮ ਕਰਨ ਦੇ ਲਈ ਸਰਕਾਰਾਂ ਦੇ ਵੱਲੋਂ ਸਖਤ ਤੋਂ ਸਖਤ ਕਦਮ ਚੁੱਕੇ ਗਏ ਨੇ ਤੇ ਜੇ ਕੋਈ ਵੀ ਆਦਮੀ ਆਪਣੀ ਫੇਸਬੁਕ ਵਿਆਹਾ ਪੈਲਸਾਂ ਦੇ ਵਿੱਚ ਫਾਇਰਿੰਗ ਕਰਦਾ ਹੈ ਤਾਂ ਉਸ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ ਪਰ ਇਸ ਦੇ ਬਾਵਜੂਦ ਸ਼ਰੀਆਮ ਆਮ ਆਦਮੀ ਪਾਰਟੀ ਦੇ ਨੌਜਵਾਨ ਲੀਡਰ ਫਿਰੋਜ਼ਪੁਰ ਦੇ ਵਿੱਚ ਕਸਬਾ ਮੱਖੂ ਚ ਗਨ ਕਲਚਰ ਨੂੰ ਵਡਾਵਾ ਦਿੰਦੇ ਨਜ਼ਰ ਆਏ ਜਿਸ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਹੁਣ ਖੂਬ ਵਾਇਰਲ ਹੋ ਰਹੀ ਹੈ ਤੇ ਇਸ ਵੀਡੀਓ ਦੇ ਆਧਾਰ ਤੇ ਹੀ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਕੁਲਬੀਰ ਸਿੰਘ ਜੀਰਾ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵੱਡੇ ਸਵਾਲ ਖੜੇ ਕੀਤੇ ਨੇ ਤੇ ਭਗਵੰਤ ਮਾਨ ਨੂੰ ਕੋਸਦੇ ਹੋਏ ਉਹਨਾਂ ਨੇ ਕੀ ਕੁਝ ਕਿਹਾ ਤੁਸੀਂ ਖੁਦ ਹੀ ਸੁਣੋ। ਹਾਲ ਦੋਸਤੋ ਇੱਕ ਮੈਂ ਅੱਜ ਵੀਡੀਓ ਪਾਈ ਸੀ ਆਪਦੇ ਫੇਸਬੁੱਕ ਪੇਜ ਦੇ ਉੱਪਰ ਕਿ ਜਿੱਦੇ ਵਿੱਚ ਸ਼ਰਹ ਆਮ ਜਿਹੜੀ ਹੈ ਉਹ ਫਾਇਰਿੰਗ ਹੋ ਰਹੀ ਹੈ ਮੈਂ ਉਹਦੇ ਬਾਰੇ ਜਾਣਕਾਰੀ ਦੇਣੀ ਚਾਹਣਾ। ਔਰ ਸਾਡੇ ਜ਼ਿਲ੍ਹੇ ਦੇ ਮਾਨਯੋਗ ਮੈਡਮ ਐਸਐਸਪੀ ਨੂੰ ਵੀ ਬੇਨਤੀ ਕੀਤੀ ਸੀ ਮੈਂ ਅੱਜ ਤੋਂ 5-7 ਦਿਨ ਪਹਿਲਾਂ ਕਿ 1 ਫਰਵਰੀ ਦੇ ਵਿੱਚ ਇੱਕ ਡੱਬ ਵਾਲੇ ਇੱਕ ਫੰਕਸ਼ਨ ਹੋਇਆ ਜਿੱਥੇ ਸਾਡੇ ਵਿਧਾਇਕ ਨਰੇਸ਼ ਕੁਟਾਰੀਆ ਜੀ ਇਹਨਾਂ ਦੇ ਹੋਣਹਾਰ ਜਿਹੜੇ ਲੀਡਰ ਸਾਬ ਆ ਚਾਹੇ ਸਾਰਜ ਬਾਠਾ ਚਾਹੇ ਨਾਲ ਦਾ ਮੁੰਡਾ ਕਿਉਂਕਿ ਇਹ ਤਾਂ ਪੁਲਿਸ ਦਾ ਕੰਮ ਆ ਵੈਰੀਫਾਈ ਕਰਨਾ ਕਿ ਇਹ ਮੁੰਡੇ ਕੌਣ ਨੇ ਔਰ ਇਹਦੇ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਪਰ ਮੈਂ ਭਗਵਾਨ ਜੀ ਬੇਨਤੀ ਕਰਨੀ ਚਾਹੁੰਨਾ ਕੀ ਇਹ ਕਾਨੂੰਨ ਜਿਹੜਾ ਕੱਲਾ ਜਿਹੜਾ ਕਾਂਗਰਸੀਆਂ ਤੇ ਲਾਗੂ ਹੁੰਦਾ ਆਮ ਆਦਮੀ ਪਾਰਟੀ ਤੇ ਕੋਈ ਨਹੀਂ ਲਾਗੂ ਹੁੰਦਾ ਅੱਜ ਮੈਂ ਤਾਂ ਹੀ ਇਹ ਪੋਸਟ ਪਾਈ ਹੈ ਕਿ ਵਾਹ ਨਹੀਂ ਸਰਕਾਰੇ ਤੇਰੇ ਰੰਗ ਨਿਆਰੇ ਔਰ ਮੈਂ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਪਰਚਾ ਦਰਜ ਕਰਕੇ ਇਹਨਾਂ ਦੇ ਲਾਇਸੈਂਸ ਜਿਹੜੇ ਆ ਉਹ ਕੈਨਸਲ ਕੀਤੇ ਜਾਣ ਅੱਜ ਜਿੰਨੀਆਂ ਘਟਨਾਵਾਂ ਵਾਪਰ ਰਹੀਆਂ ਨੇ ਵਿਆਹਾਂ ਸ਼ਾਦੀਆਂ ਦੇ ਉੱਪਰ ਤਾਂ ਉਹ ਸਿਰਫ ਇਹੋ ਜੀਆਂ ਸ਼ਰਾਰਤਾਂ ਦੇ ਕਰਕੇ ਨਾਜਾਇਜ਼ ਫੈਰਿੰਗ ਕਰਕੇ ਜਿਹੜੀਆਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ ਇਹਨਾਂ ਦੇ ਲਾਇਸੈਂਸ ਵੀ ਕੈਨਸਲ ਕੀਤੇ ਜਾਣ ਇਹਨਾਂ ਤੇ ਕੇਸ ਰਜਿਸਟਰਡ ਕੀਤੇ ਜਾਣ ਔਰ ਪਤਾ ਲੱਗ ਸਕਕੇ ਕਿ ਇਹ ਹਥਿਆਰ ਇਹਨਾਂ ਦੇ ਆ ਜਾਂ ਨਜਾਇਜ਼ ਹਥਿਆਰ ਨੇ ਇਸ ਕਰਕੇ ਮੈਨੂੰ ਆਸ ਆ ਡੀਜੀਪੀ ਸਾਹਿਬ ਕਿ ਤੁਸੀਂ ਜ਼ਰੂਰ ਇਹਦੇ ਤੇ ਐਕਸ਼ਨ ਲਾਉਂਗੇ ਕਿਉਂਕਿ ਫਿਰੋਜ਼ਪੁਰ ਦੀ ਪੁਲਿਸ ਤਾਂ ਸੁੱਤੀ ਐ ਚਾਹੇ ਅਸੀਂ ਖੱਡਾਂ ਦੀ ਗੱਲ ਕਰ ਲਈਏ ਰੇਤਾਂ ਵਾਲੀਆਂ ਦੀ ਚਾਹੇ ਫਾਇਰਿੰਗ ਦੀ ਗੱਲ ਕਰ ਲਿਆ ਦੋ ਵੀਡੀਓ ਪਾਈਆਂ ਦੋਵਾਂ ਤੇ ਕੋਈ ਐਕਸ਼ਨ ਨਹੀਂ ਜਿਹੜਾ ਹੋਇਆਗਾ ਔਰ ਮੇਰੇ ਹਿਸਾਬ ਨਾਲ ਜੇ ਫਿਰੋਜ਼ਪੁਰ ਜ਼ਿਲ੍ਹਾ ਠੀਕ ਐ ਪਾਕਿਸਤਾਨ ਨਾਲ ਜ਼ਰੂਰ ਲੱਗਦਾ ਪਰ ਫਿਰੋਜ਼ਪੁਰ ਹੈ ਪੰਜਾਬ ਦੇ ਵਿੱਚ ਹੀ ਮੈਨੂੰ ਆਸ ਆ ਤੁਸੀਂ ਜ਼ਰੂਰ ਕਾਰਵਾਈ ਕਰੋਗੇ ਧੰਨਵਾਦ ਅੱਜ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਸੀ ਪਿੰਡ ਡੱਬੋ ਵਾਲਾ ਜੋ ਥਾਣਾ ਮਖੂ ਦੇ ਵਿੱਚ ਪੈਂਦਾ ਉੱਥੇ ਇੱਕ ਘਰ ਦੇ ਵਿੱਚ ਕੁਛ ਆਦਮੀ ਅਸਲੇ ਦੀ ਦੁਰਵਰਤੋਂ ਕਰਦੇ ਦਿਖਾਏ ਗਏ ਉਹਨਾਂ ਵੱਲੋਂ ਉਹਨਾਂ ਨੂੰ ਪੁਲਿਸ ਵੱਲੋਂ ਆਈਡੈਂਟੀਫਾਈ ਕਰਕੇ ਥਾਣਾ ਮਖੂ ਵਿਖੇ ਮਕਦਮਾ ਨੰਬਰ 12 ਅੱਜ ਜਿਹੜਾ ਦਰਜ ਕੀਤਾ ਜਾ ਚੁੱਕਾ ਹੈ ਤੇ ਉਹਨਾਂ ਦੇ ਖਿਲਾਫ ਜਿਹੜੀ ਆ ট্রান্সਪੋਰਟ ਮੈਨਰ ਦੇ ਵਿੱਚ ਕਾਪੀਸ਼ ਅਮਨਤ ਲਈ ਜਾ ਰਹੀ ਹੈ ਜੋ ਵੀ ਕਸੂਰਵਾਰ ਹਨ ਉਹਨਾਂ ਦੇ ਖਿਲਾਫ ਕਾਨੂੰਨ ਕਰ ਦਿੱਤੀ